Nawan Zamana T V ਦੇਖ ਰਹੇ ਪਿਆਰੇ ਦਰਸ਼ਕੋ, ਚੋਣ ਚਰਚਾ ਦੇ ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਅਖੀਰਲੇ ਸੱਤਵੇਂ ਗੇੜ ਦੀਆਂ ਚੋਣਾਂ ਜੋ ਇੱਕ ਜੂਨ ਨੂੰ ਪਰਸੋਂ ਪੈ ਜਾਣਗੀਆਂ, ਉਹਨਾਂ ਬਾਰੇ ਗੱਲ ਕਰਾਂਗੇ। ਮੇਨਲੀ ਇਹਨਾਂ ਸਤਵੰਜਾ ਸੀਟਾਂ ਦੇ ਵਿੱਚੋਂ ਪੰਜਾਬ ਦੀਆਂ ਤੇਰਾਂ ਅਤੇ ਇੱਕ ਚੰਡੀਗੜ੍ਹ ਦੀ ਸੀਟ 'ਤੇ ਵੀ ਚੋਣ ਹੋ ਰਹੀ ਹੈ। ਇਹਨਾਂ ਦੇ ਨਾਲ ਹੀ ਵੋਟਾਂ ਪੈਣ ਦਾ ਜਿਹੜਾ ਕੰਮ ਹੈ ਪੂਰਾ ਮੁਕੰਮਲ ਹੋ ਜਾਏਗਾ, ਚਾਰ ਨੂੰ ਨਤੀਜੇ ਆਉਣਗੇ। ਮੇਰੇ ਨਾਲ ਨਵਾਂ ਜ਼ਮਾਨੇ ਦੇ ਸੰਪਾਦਕ ਚੰਦ ਫਤਿਹਪੁਰੀ ਜੀ ਨੇ। ਚੰਦ ਜੀ, ਅੱਜ ਮੇਰਾ ਇਰਾਦਾ ਵੀ ਆਪਾਂ ਮੇਨਲੀ ਗੱਲ ਜਿਹੜੀ ਹੈ ਉਹ ਪੰਜਾਬ ਦੀ ਕਰੀਏ, ਬਾਕੀ ਸਾਰੀਆਂ ਸੀਟਾਂ 'ਤੇ ਅਸੀਂ ਐਨਾਲਿਸਿਸ ਕਰ ਚੁੱਕੇ ਹਾਂ। ਔਰ ਪੰਜਾਬ ਦੀਆਂ ਤੇਰਾਂ ਸੀਟਾਂ ਬਾਰੇ ਜਿਸ ਤਰ੍ਹਾਂ ਦਾ ਸਰਵੇਖਣ ਸਾਹਮਣੇ ਆ ਰਹੇ ਨੇ, ਲੋਕਾਂ ਦਾ ਰੌਣ ਦੱਸ ਰਿਹਾ, ਔਰ ਤੁਸੀਂ ਵੀ ਇਹ ਸਾਰੇ ਵੱਖ-ਵੱਖ ਖੇਤਰਾਂ ਦੇ ਵਿੱਚੋਂ ਰਿਪੋਰਟਾਂ ਇਕੱਠੀਆਂ ਕੀਤੀਆਂ ਨੇ, ਇਸ ਵਾਰ ਜਿਹੜਾ ਹੈ ਉਹ ਪੰਜਾਬ ਦਾ ਰੁਝਾਨ ਕਿਸ ਤਰ੍ਹਾਂ ਦਾ ਰਹੇਗਾ, ਅੱਜ ਤੁਸੀਂ ਇਸ ਬਾਰੇ ਜ਼ਰਾ ਖੁੱਲ੍ਹ ਕੇ ਚਰਚਾ ਕਰੋ।
ਦੇਖੋ ਜੀ, ਗੱਲ ਹੈ ਕਿ ਪੰਜਾਬ ਦੀਆਂ ਤੇਰਾਂ ਸੀਟਾਂ ਜਿਹੜੀਆਂ, ਇਸ ਵਾਰੀ ਇਹਨਾਂ ਤੇਰਾਂ ਸੀਟਾਂ 'ਤੇ ਜਿਹੜਾ ਘਚੋਲਾ ਪਿਆ ਨਾ,
ਹੂੰ
ਪਹਿਲੀ ਵਾਰ ਪਿਆ।
ਅੱਛਾ।
ਦੋ ਧਿਰਾਂ ਹੁੰਦੀਆਂ ਸੀ, ਵੱਧ ਤੋਂ ਵੱਧ ਤਿੰਨ ਧਿਰਾਂ ਹੁੰਦੀਆਂ ਸੀ।
ਹੂੰ
ਅੱਜ ਹਰ ਥਾਂ ਦੇ ਉੱਤੇ, ਹਰ ਸੀਟ ਦੇ ਉੱਤੇ ਪੰਜ ਧਿਰਾਂ ਲੜ ਰਹੀਆਂ।
ਹੂੰ
ਭਾਰਤੀ ਜਨਤਾ ਪਾਰਟੀ ਆ, ਕਾਂਗਰਸ ਪਾਰਟੀ ਆ, ਆਮ ਆਦਮੀ ਪਾਰਟੀ ਆ, ਅਕਾਲੀ ਦਲ ਆ, ਬਸਪਾ, ਇਹ ਸਾਰੀਆਂ ਧਿਰਾਂ ਹੀ ਸਾਰੀਆਂ ਸੀਟਾਂ ਲੜ ਰਹੀਆਂ।
ਅਕਾਲੀ
ਤੇ ਹਾਲਤ ਇਹ ਤੋਂ ਬਗੈਰ ਵੀ
ਤਿੰਨ ਸੀਟਾਂ ਕਮਿਊਨਿਸਟ ਵੀ ਲੜ ਰਹੇ ਨੇ।
ਤਿੰਨ ਸੀਟਾਂ ਕਮਿਊਨਿਸਟ ਲੜ ਰਹੇ ਆ। ਮੈਂ ਉਹਨਾਂ ਧਿਰਾਂ ਦੀ ਗੱਲ ਕਰ ਰਿਹਾ ਜਿਹੜੇ ਲੜਾਈ ਦੇ ਵਿੱਚ ਆ।
ਹੂੰ
ਉਹਨਾਂ ਦੇ ਵਿੱਚੋਂ ਤਿੰਨ ਥਾਵਾਂ ਦੇ ਉੱਤੇ ਜਿਹੜੇ ਗਰਮ ਦਲੀਏ ਆ ਉਹ ਵੀ ਲੜ ਰਹੇ ਆ, ਫਰੀਦਕੋਟ, ਖਡੂਰ ਸਾਹਿਬ ਤੇ ਸੰਗਰੂਰ।
ਹੂੰ ਹੂੰ
ਦੇਖੋ, ਗੱਲ ਆ ਜਦੋਂ ਤੱਕ ਭਾਜਪਾ ਦਾ ਸਵਾਲ ਆ,
ਹੂੰ ਹੂੰ
ਭਾਰਤੀ ਜਨਤਾ ਪਾਰਟੀ ਹੁਣ ਤੀਕਰ ਵੀ ਪੰਜਾਬ ਦੇ ਵਿੱਚ ਜਿੱਤਦੀ ਰਹੀ ਆ ਅਕਾਲੀਆਂ ਦੇ ਨਾਲ ਰਲ ਕੇ।
ਹੂੰ
ਇਸ ਵਾਰ ਉਹ ਇਕੱਲਿਆਂ ਲੜ ਰਹੀ ਆ, ਇਸ ਲਈ ਬਹੁਤੀ ਆਸ ਭਾਜਪਾ ਨੂੰ ਵੀ ਹੈ ਨਹੀਂ।
ਹੂੰ
ਭਾਜਪਾ ਨੂੰ ਵੀ ਇਹ ਲੱਗਦਾ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਨਾਲ ਦਲ ਨਾਲ ਬਾਰਗੇਨ ਕਰਨ ਲਈ ਸਾਨੂੰ ਵੱਧ ਤੋਂ ਵੱਧ ਵੋਟ ਹਾਸਲ ਕਰਨੀ ਆ।
ਹੂੰ
ਜਿੱਤਣ ਲਈ ਜਦੋਂ ਸੀਟ ਬਾਰ ਗੱਲ ਕਰਾਂਗੇ, ਪੋਜੀਸ਼ਨ ਕੀ ਆ ਉਹ ਆ ਜਾਏਗੀ।
ਹੂੰ ਹੂੰ
ਇੱਕ ਗੱਲ ਜਿਹੜੀ ਸਭ ਤੋਂ ਖਤਰਨਾਕ ਹੋਈ ਹੈ ਨਾ ਇਹਨਾਂ ਚੋਣਾਂ ਵਿੱਚ,
ਹੂੰ
ਉਹ ਆ ਕੇ ਜਿਹੜੀ ਪਾੜੋ ਦੀ ਪਾੜੋ ਤੇ ਰਾਜ ਕਰੋ ਦੀ ਨੀਤੀ ਭਾਜਪਾ ਦੀ ਰਹੀ ਆ
ਨੀਤੀ ਇਹਨਾਂ ਦੀ ਹੂੰ
ਕਿ ਧਰੁਵੀਕਰਨ ਕਰਨਾ,
ਹੂੰ ਹੂੰ
ਪਾੜਨਾ ਲੋਕਾਂ ਨੂੰ,
ਹੂੰ
ਇਹ ਇੱਥੇ ਵੀ ਸ਼ੁਰੂ ਹੋਇਆ।
ਹੂੰ
ਅੰਮ੍ਰਿਤਸਰ ਦੇ ਵਿੱਚ ਤਰਨਜੀਤ ਸਿੰਘ ਜਿਹੜਾ ਕੈਂਡੀਡੇਟ ਆ ਭਾਜਪਾ ਦਾ, ਉਹਨੇ ਜੱਟ ਬਨਾਮ ਬਾਲਮੀਕ ਦਾ ਨਾਅਰਾ ਦਿੱਤਾ ਹੋਇਆ
ਹੂੰ ਹੂੰ
ਅਤੇ ਇਹ ਉਹ ਕਹਿੰਦਾ ਕਿ ਇਹ ਤਾਂ ਜੱਟਾਂ ਦਾ ਜਿਹੜਾ ਮੋਰਚਾ ਸੀ ਜੱਟਾਂ ਦਾ, ਇਸ ਕਰਕੇ ਇਹਦੇ 'ਚੋਂ
ਹੂੰ
ਹੋਰੀ ਥਾਈਂ ਵੀ ਇਹ ਕੋਸ਼ਿਸ਼ ਰਹੀ ਆ।
ਹੂੰ ਕਰ
ਤੁਸੀਂ ਪਿਛਲੀ ਇਲੈਕਸ਼ਨ ਜਿਹੜੀ ਮਿਡ ਟਰਮ ਹੋਈ ਸੀ ਚੌਧਰੀ ਸੰਤੋਖ ਸਿੰਘ ਦੇ ਮਰਨ ਤੋਂ ਬਾਅਦ ਜਲੰਧਰ ਵਾਲੀ ਹੋਈ ਸੀ, ਉਹਦੇ ਵਿੱਚ ਭਾਜਪਾ ਨੇ ਚਰਨਜੀਤ ਸਿੰਘ ਅਟਵਾਲ ਨੂੰ ਖੜ੍ਹਾ ਕੀਤਾ ਸੀ।
ਹਾਂ, ਜਲੰਧਰ ਵਾਲੀ ਹੂੰ
ਕਿਉਂ? ਕਿਉਂਕਿ ਉਹ ਬਾਲਮੀਕੀ ਭਾਈਚਾਰੇ ਦਾ ਸੀ।
ਵੱਡਾ
ਵੋਟਾਂ ਵੀ ਉਹਨੂੰ ਇਸ ਕਰਕੇ ਲੋਹੀਆਂ ਏਰੀਆ, ਕਰਤਾਰਪੁਰ ਏਰੀਆ ਕਾਫੀ ਪੈ ਗਈਆਂ ਸੀ, ਇਸ ਕਰਕੇ ਉਹ ਇੱਕ ਲੱਖ ਤੋਂ ਉੱਪਰ ਵੋਟਾਂ ਲੈ ਗਿਆ ਸੀ।
ਹੂੰ ਹੂੰ ਹੂੰ
ਇਸ ਕਰਕੇ ਹਾਲਤ ਇਸ ਤਰ੍ਹਾਂ। ਦੂਜੀ ਗੱਲ ਜਿਹੜੀ ਮੈਨੂੰ ਆਉਂਦੀ ਆ ਨਾ, ਉਹ ਮੈਂ ਜਦੋਂ ਸੀਟ ਬਾਰ ਪਤਾ ਕਰਦਾ,
ਹੂੰ ਹੂੰ
ਸਰਵੇਖਣ ਕੀਤਾ ਜਾਂਦਾ, ਇੱਦਾਂ ਲੱਗਦਾ ਵੀ ਜਿਹੜੀਆਂ ਤਿੰਨ ਧਿਰਾਂ, ਦੋ ਤਾਂ ਇੰਡੀਆ ਗੱਠਜੋੜ ਦੀਆਂ, ਆਮ ਆਦਮੀ ਪਾਰਟੀ ਅਤੇ ਕਾਂਗਰਸ, ਇੱਕ ਅਕਾਲੀ ਦਲ, ਇਹਨਾਂ ਦੀ ਕੋਈ ਆਪਸ ਵਿੱਚ ਵੀ ਇੱਦਾਂ ਲੱਗਦਾ ਵੀ ਸਮਝ ਜਿਹੀ ਬਣੀ ਹੋਈ ਆ।
ਹੂੰ ਹੂੰ ਤੇ ਕਾਂਗਰਸ, ਹੂੰ ਹੂੰ
ਉਹ ਸਮਝ ਇਸ ਲਈ ਆ ਕਿ ਭਾਜਪਾ ਨਾ ਆ ਜਾਏ।
ਹੂੰ ਹੂੰ
ਇਹ ਤੋਂ ਇਹ ਵੀ ਲੱਗਦਾ ਕਿ ਜੇ ਅਕਾਲੀ ਦਲ ਦੀ ਕੋਈ ਸੀਟ ਜਿੱਤ ਵੀ ਜਾਵੇ, ਹੋ ਸਕਦਾ ਇੰਡੀਆ ਗੱਠਜੋੜ ਨੇ ਜਾ ਕੇ ਖੜ੍ਹਾ ਹੋ ਜਾਏ।
ਹੂੰ ਹੂੰ
ਅੰਦਰ ਖਾਤੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਪਰ ਸਮਝ ਪੈਂਦੀ ਆ ਜਦੋਂ ਸੀਟ ਬਾਰ ਦੇਖਦੇ ਆ।
ਹੂੰ ਹੂੰ
ਹੁਣ ਮਾਲਵਾ ਖੇਤਰ ਤੋਂ ਆਪਾਂ ਲਈਏ,
ਹੂੰ
ਮਾਲਵੇ ਖੇਤਰ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੇ ਐ ਪੂਰੀ ਤਰ੍ਹਾਂ ਸਿਰਫ ਦੋ ਸੀਟਾਂ ਤੋਂ ਛੱਡ ਕੇ ਬਾਕੀ ਸਾਰੀਆਂ ਵਿਧਾਨ ਸਭਾ ਦੀਆਂ ਸੀਟਾਂ ਜਿੱਤੀਆਂ ਸੀ।
ਹੂੰ
ਫਿਰੋਜ਼ਪੁਰ ਸੀਟ ਤੋਂ ਕਾਂਗਰਸ ਨੇ ਸ਼ੇਰ ਸਿੰਘ ਘੁਬਾਇਆ ਨੂੰ ਆਪਣਾ ਉਮੀਦਵਾਰ ਬਣਾਇਆ।
ਹੂੰ ਹੂੰ
ਪਹਿਲਾਂ ਉਹ ਅਕਾਲੀ ਦਲ 'ਚ ਹੁੰਦਾ ਸੀ, ਸੰਸਦ ਰਿਹਾ ਉੱਨੀ ਦੋ ਹਜ਼ਾਰ ਚੌਦਾਂ ਦੇ ਵਿੱਚ, ਜਿੱਤਿਆ ਵੀ।
ਹੂੰ ਹਾਂ, ਜਿੱਤਿਆ ਸੀ ਉਦੋਂ।
ਦੋ ਹਜ਼ਾਰ ਉੱਨੀ ਵਿੱਚ ਜਦੋਂ ਸੁਖਬੀਰ ਬਾਦਲ ਆਪ ਲੜਿਆ, ਉਹ ਅਕਾਲੀ ਦਲ ਛੱਡ ਕੇ ਕਾਂਗਰਸ 'ਚ ਆ ਗਿਆ ਸੀ, ਹਾਰ ਗਿਆ, ਲੜਿਆ ਸੀ।
ਹੂੰ ਹੂੰ ਹੂੰ
ਇਸ ਵਾਰ ਫੇਰ ਹੋਈ, ਪਰ ਉਹਦੇ ਮੁਕਾਬਲੇ ਵਿੱਚ ਆਮ ਆਦਮੀ ਪਾਰਟੀ ਨੇ ਕਾਕਾ ਬਰਾੜ ਨੂੰ ਖੜ੍ਹਾ ਕੀਤਾ।
ਹੂੰ ਹੂੰ ਹੂੰ
ਤੇ ਦੂਸਰਾ ਜਿਹੜਾ ਹੈਗਾ ਅਕਾਲੀ ਦਲ ਨੇ ਕੋਈ ਬਾਬੀ ਮਾਨ ਆ।
ਅੱਛਾ, ਬਾਬੀ ਮਾਨ।
ਹਾਂ, ਤੇ ਭਾਜਪਾ ਵੱਲੋਂ ਗੁਰਮੀਤ ਸਿੰਘ ਸੋ ਸੋਢੀ ਆ, ਰਾਣਾ ਰਾਣਾ ਸੋਢੀ, ਅਮਰਿੰਦਰ ਦਾ ਬਹੁਤ ਨੇੜੇ ਦਾ ਬੰਦਾ।
ਤੁਹਾਡੇ ਬੜਾ ਨੇੜੇ ਸੀ। ਹਾਂਜੀ ਹਾਂ,
ਹੁਣ ਇੱਥੇ ਮੇਨਲੀ ਟੱਕਰ ਜਿਹੜੀ ਆ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਵਿਚਕਾਰ ਆ।
ਆਮ ਆਦਮੀ ਪਾਰਟੀ ਦੇ। ਹਾਂ। ਹੂੰ
ਸ਼ੇਰ ਸਿੰਘ ਘੁਬਾਇਆ ਨੂੰ ਇਸ ਗੱਲ ਦਾ ਫਾਇਦਾ ਜ਼ਰੂਰ ਆ ਕਿ ਉਹ ਰਾਜ ਸਿੱਖ ਬਰਾਦਰੀ ਚੋਂ ਆ ਤੇ ਰਾਜ ਸਿੱਖ ਬਰਾਦਰੀ ਦੀ ਕਾਫੀ ਵੋਟ ਹੈਗੀ ਆ ਇਸ ਹਲਕੇ ਵਿੱਚ, ਇਹਦਾ ਫਾਇਦਾ ਹੋ ਸਕਦਾ।
ਹੂੰ ਉਂਝ ਵੀ ਉਹ ਉੱਥੇ ਥੋੜ੍ਹਾ ਪਾਪੂਲਰ ਹੈਗਾ ਸ਼ੇਰ ਸਿੰਘ।
ਹਾਂ, ਅਗਲੀ ਆ ਜੇ ਫਰੀਦਕੋਟ ਸੀਟ।
ਹੂੰ
ਫਰੀਦਕੋਟ ਸੀਟ ਜਿਹੜੀ ਆ ਉਹਦੇ 'ਚ ਭਾਜਪਾ ਵੱਲੋਂ ਹੰਸਰਾਜ ਹੰਸ ਆ,
ਹੂੰ ਹੂੰ
ਆਪ ਵੱਲੋਂ ਕਰਮਜੀਤ ਅਨਮੋਲ ਆ ਤੇ ਕਾਂਗਰਸ ਵੱਲੋਂ ਹੈਗੀ ਅਮਰਜੀਤ ਕੌਰ ਸਾਹੋਕੇ, ਅਕਾਲੀਆਂ ਵੱਲੋਂ ਰਾਜਵਿੰਦਰ ਸਿੰਘ ਆ।
ਹੂੰ ਹੂੰ ਹੂੰ
ਹੁਣ ਇੱਥੇ ਲੜਾਈ ਬਹੁਤ ਪੇਚੀਦਾ ਬਣੀ ਪਈ ਆ। ਹੰਸਰਾਜ ਹੰਸ ਤਾਂ ਕਿਸੇ ਨੰਬਰ 'ਚ ਹੀ ਨਹੀਂ ਆਉਂਦਾ ਉੱਥੇ, ਇਹ ਕੋਈ ਸ਼ੱਕ ਨਹੀਂ।
ਹੂੰ
ਮੇਨਲੀ ਗੱਲ ਇਹ ਆ ਕਿ ਤਿੰਨ ਧਿਰ ਬੰਦੇ, ਇੱਕ ਅਮਰਜੀਤ ਕੌਰ ਸਾਹੋ ਕਾਂਗਰਸ, ਨੰਬਰ ਦੋ ਤੇ ਉੱਤੇ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਤੇ ਤੀਜਾ ਹੈਗਾ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ।
ਹੂੰ ਹੂੰ
ਸਰਬਜੀਤ ਸਿੰਘ ਖਾਲਸਾ ਜਿਹੜਾ ਏ ਇੰਦਰਾ ਗਾਂਧੀ ਨੂੰ ਮਾਰਨ ਵਾਲੇ ਬੇਅੰਤ ਸਿੰਘ ਦਾ ਮੁੰਡਾ, ਉੱਥੋਂ ਖੜ੍ਹਾ ਕੀਤਾ।
ਅੱਛਾ ਅੱਛਾ।
ਉਹਦੇ ਇਕੱਠ ਬਹੁਤ ਹੋ ਰਹੇ ਆ, ਲੋਕ ਜੁੜ ਰਹੇ ਆ। ਇਹ ਠੀਕ ਆ ਕਿ ਉਹਦੇ ਕੋਲੇ ਜਥੇਬੰਦੀ ਥੱਲੇ ਹੈ ਨਹੀਂ ਗੀ ਜੋ ਉਹ ਪੋਲੀਟੀਕਲ ਪਾਰਟੀਆਂ ਕੋਲੇ ਹੁੰਦੀ ਆ, ਪਰ ਮੁਕਾਬਲੇ ਦੇ ਵਿੱਚ ਆ, ਇਸ ਲਈ ਕੋਈ ਨਹੀਂ ਕਿਹਾ ਜਾ ਸਕਦਾ ਕਿ ਕਿਹੜਾ ਜਿੱਤੂ ਕਿਹੜਾ ਨਹੀਂ ਜਿੱਤੂ, ਉਹ ਵੀ ਜਿੱਤ ਸਕਦਾ।
ਉੱਥੇ ਹਿੰਦ ਕਮਿਊਨਿਸਟ ਪਾਰਟੀ ਵੀ ਲੜ ਰਹੀ ਹੈ ਜੀ, ਪਾਰਟੀ ਉੱਥੇ ਲੜ ਰਹੀ ਸੀ।
ਆ ਭਾਰਤੀ ਕਮਿਊਨਿਸਟ ਪਾਰਟੀ ਵੀ ਉੱਥੇ ਲੜ ਰਹੀ ਆ। ਮੇਨ ਇਹਨਾਂ ਤਿੰਨਾਂ 'ਚ ਟੱਕਰ।
ਹੂੰ
ਅਗਲੀ ਗੱਲ ਹੈ ਜੀ ਬਠਿੰਡਾ।
ਹੂੰ
ਬਠਿੰਡੇ ਤੋਂ ਹਰਸਿਮਰਤ ਕੌਰ ਬਾਦਲ ਫੇਰ ਲੜ ਰਹੀ,
ਬਾਦਲ। ਹੂੰ
ਪਿਛਲੀ ਵਾਰ ਜਿੱਤੇ ਸੀ। ਹਰਸਿਮਰਤ ਕੌਰ ਬਾਦਲ ਦਾ ਹਾਰਨ ਦਾ ਮਤਲਬ ਅਕਾਲੀ ਦਲ ਦੀ ਹੋਂਦ ਖਤਮ ਹੋਣ ਵਾਲਾ ਹੈ। ਇਸ ਲਈ ਹਰ ਹਾਲਤ ਦੇ ਵਿੱਚ ਅਕਾਲੀ ਦਲ ਉਹ ਸੀਟ ਜਿੱਤਣਾ।
ਤੇ ਜ਼ੋਰ ਲਾਏਗਾ ਪੂਰਾ।
ਹੁਣ ਉਹਦੇ ਮੁਕਾਬਲੇ ਤੇ ਕਾਂਗਰਸ ਦਾ ਹੈਗਾ ਮਹਿੰਦਰਜੀਤ ਸਿੰਘ ਸਿੱਧੂ।
ਹੂੰ
ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਸਿੰਘ ਖੁੱਡੀਆਂ ਬਹੁਤ ਤਕੜਾ ਕੈਂਡੀਡੇਟ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਕੁੜੀਆਂ ਤਗੜਾ ਕੈਂਡੀਡੇਟ
ਉਹਦੀ ਹਮੇਸ਼ਾ ਟੱਕਰ ਬਾਦਲ ਕਿਆਂ ਨਾਲ ਰਹੀ ਆ।
ਰਹੀ। ਹਾਂ।
ਪਰ ਦੂਜੀ ਜੇ ਕਨਸੋਹਾਂ ਕਿ ਉੱਥੋਂ ਟਿਕਟ ਮੰਗਦਾ ਸੀ ਰਾਜਾ ਵੜਿੰਗ, ਕਾਂਗਰਸ ਪ੍ਰਧਾਨ, ਉਹਨੂੰ ਕਿਉਂ ਨਹੀਂ ਉੱਥੋਂ ਦਿੱਤੀ, ਇਹ ਵੀ ਸ਼ੱਕ ਜੇ ਪੈਦਾ ਕਰਦੀ ਆ।
ਹੂੰ
ਉਹਦੇ ਮੁਕਾਬਲੇ ਕੈਂਡੀਡੇਟ ਮਹਿੰਦਰਜੀਤ ਸਿੰਘ ਸਿੱਧੂ ਕਮਜ਼ੋਰ ਕੈਂਡੀਡੇਟ ਆ।
ਹੂੰ ਹੂੰ ਹੂੰ
ਇਸ ਕਰਕੇ ਇਹ ਗੱਲ ਜਿਹੜੀ ਹੈ ਨਾ, ਕੁਛ ਲੋਕ ਤਾਂ ਕਹਿੰਦੇ ਆ ਕਿ ਹਮੇਸ਼ਾ ਹੀ ਹੁੰਦਾ ਰਿਹਾ ਵੀ ਉੱਥੋਂ ਸੀਟ ਪਾ ਦਿਓ ਉਹਨੂੰ ਵੋਟਾਂ, ਵੀ ਰਾਜਾ ਅਮਰਿੰਦਰ ਦੀ ਜਿਹੜੀ ਵੋਟ ਆ ਥੱਲੇ ਪੈ ਜਾਊਗੀ।
ਹੂੰ
ਅਤੇ ਲੁਧਿਆਣੇ ਵਿੱਚ
ਅੱਛਾ, ਇੱਧਰ ਪਿਆ ਰਾਜਾ,
ਜਿਹੜੇ ਆ ਉੱਥੇ ਕੈਂਡੀਡੇਟ ਅਕਾਲੀ ਦਲ ਨੇ ਇੱਕ ਕਮਜ਼ੋਰ ਜਿਹਾ ਬੰਦਾ ਦਿੱਤਾ ਹੋਇਆ,
ਉਹ ਰਾਜਾ ਵੜਿੰਗ ਨੂੰ ਉੱਥੇ ਪਾ ਦੇਵੇ।
ਉਹ ਰਾਜਾ ਵੜਿੰਗ ਨੂੰ ਫਾਇਦਾ ਹੋ ਸਕਦਾ। ਅਗਲੀ ਸੀਟ ਆ ਜੀ ਸੰਗਰੂਰ ਦੀ।
ਹੂੰ
ਕਾਂਗਰਸ ਵੱਲੋਂ ਇੱਥੋਂ ਆ ਸੁਖਪਾਲ ਸਿੰਘ ਖਹਿਰਾ, ਤੇਜ਼ ਤਰਾਰ ਬੰਦਾ।
ਖੈਰਾ। ਹੂੰ
ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਸਿੰਘ ਮੀਤ ਆ। ਭਾਜਪਾ ਵੱਲੋਂ ਅਰਵਿੰਦ ਖੰਨਾ।
ਹੂੰ
ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਨੂੰ ਝੁੰਦਾ ਨੂੰ ਦਿੱਤੀ ਹੈ।
ਹੂੰ
ਮਾਨ ਦਲ ਵੱਲੋਂ ਸਿਮਰਨਜੀਤ ਸਿੰਘ ਮਾਨ ਆ।
ਮਾਨ ਜਿਹੜਾ ਇਸ ਵੇਲੇ ਉੱਥੇ ਸਿਟਿੰਗ ਐਮਪੀ ਹੂੰ ਬਾਈ ਇਲੈਕਸ਼ਨ
ਹਾਂ, ਉਹ ਜਿੱਤਿਆ ਵੀ ਹੈ ਪਿਛਲੀ ਵਾਰ ਮਿਡ ਟਰਮ ਦੇ ਵਿੱਚ, ਜਦੋਂ ਆਪਣੇ ਭਗਵੰਤ ਮਾਨ ਨੇ ਅਸਤੀਫਾ ਦਿੱਤਾ, ਉਹ ਤੋਂ ਬਾਅਦ ਉਹ ਜਿੱਤ ਗਿਆ ਸੀਗਾ।
ਭਗਵੰਤ ਮਾਨ ਨੇ ਅਸਤੀਫਾ ਦਿੱਤਾ। ਹਾਂ। ਹੂੰ
ਹੁਣ ਇਹ ਸੀਟ ਭਗਵੰਤ ਮਾਨ ਦੇ ਪ੍ਰੈਸਟੀਜ ਦਾ ਸਵਾਲ ਆ।
ਸਵਾਲ। ਹੂੰ
ਜੇ ਭਗਵੰਤ ਮਾਨ ਉਹ ਸੀਟ ਹਾਰ ਜਾਂਦਾ ਨਾ, ਉਹਦੇ ਲਈ ਬਹੁਤ ਮੁਸ਼ਕਲਾਂ ਖੜੀਆਂ ਹੋਣਗੀਆਂ, ਲੋਕਾਂ 'ਚੋਂ ਦਾ ਵਕਾਰ ਥੱਲੇ ਜਾਏਗਾ।
ਹੂੰ ਹੂੰ ਡਿੱਗੇਗਾ।
ਹੁਣ ਇਹ ਨਹੀਂ ਪਤਾ ਕਿ ਅਕਾਲੀ ਦਲ ਨੇ ਉੱਥੇ ਕੈਂਡੀਡੇਟ ਸੁਖਦੇਵ ਸਿੰਘ ਢੀਂਡਸਾ ਦਾ ਕਿਉਂ ਨਹੀਂ ਦਿੱਤਾ।
ਦਿੱਤਾ।
ਉਹ ਪਾਰਟੀ ਤੋੜ ਕੇ ਇਹਨਾਂ 'ਚ ਆ ਗਏ, ਪਰ ਟਿਕਟ ਨਹੀਂ ਦਿੱਤਾ।
ਹੂੰ ਹੂੰ
ਕਮਜ਼ੋਰ ਕੈਂਡੀਡੇਟ ਨੂੰ ਕਿਉਂ ਟਿਕਟ ਦਿੱਤਾ, ਇਹ ਲੱਭਣ ਵਾਲੀ ਗੱਲ ਆ।
ਸਰਪ੍ਰਸਤ ਬਣਾ। ਹੂੰ ਹੂੰ
ਉਹ ਕਿਹਦੇ ਨਾਲ ਸੌਦਾ ਕਿਹਦਾ ਨਹੀਂ ਹੋਇਆ, ਇਹ ਉਹਨਾਂ ਨੂੰ ਪਤਾ ਹੋਊਗਾ, ਉਹ ਜਾਣਦੇ ਹੋਣਗੇ। ਪਰ ਮੁੱਖ ਮੁਕਾਬਲਾ ਜਿਹੜਾ ਇਸ ਵੇਲੇ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਤੇ ਸਿਮਰਨਜੀਤ ਸਿੰਘ ਮਾਨ ਦੇ ਵਿੱਚ ਆ।
ਹੂੰ ਮਾਨ।
ਅੱਗੇ ਜੀ ਪਟਿਆਲਾ ਸੀਟ।
ਹੂੰ
ਹੁਣ ਪਟਿਆਲਾ ਸੀਟ ਦੇ ਵਿੱਚ ਧਰਮਵੀਰ ਗਾਂਧੀ ਆ, ਬਹੁਤ ਤਕੜਾ ਕੈਂਡੀਡੇਟ ਆ।
ਗਾਂਧੀ, ਮਹਾਰਾਣੀ ਪ੍ਰਨੀਤ। ਹੂੰ ਹੂੰ
ਭਾਜਪਾ ਦੀ ਪ੍ਰਨੀਤ ਕੌਰ ਆ, ਟੱਕਰ ਵੀ ਉਹਨਾਂ ਦੇ ਵਿੱਚ ਹੀ ਆ।
ਹੂੰ
ਅਕਾਲੀ ਦਲ ਨੇ ਉੱਥੇ ਕੈਂਡੀਡੇਟ ਉਹ ਦਿੱਤਾ ਜਿਹੜਾ ਧਰਮਵੀਰ ਗਾਂਧੀ ਨੂੰ ਫਾਇਦਾ ਪਹੁੰਚਾਉਂਦਾ,
ਅੱਛਾ।
ਐਨ ਕੇ ਸ਼ਰਮਾ। ਭਾਜਪਾ ਦੀ ਵੋਟ ਤੋੜੂਗਾ।
ਜਿੱਤਦਾ ਉਹ ਹੈ ਨਹੀਂ, ਭਾਜਪਾ ਦੀ ਵੋਟ ਤੋੜੂਗਾ। ਇਹ ਕੀ ਕਿੱਥੇ ਕਿਹੜਾ ਸੌਦਾ ਹੋਇਆ, ਕਿਹੜਾ ਨਹੀਂ ਹੁੰਦਾ ਹੋਇਆ, ਕੀ ਅੰਦਰ ਵਿੱਚ ਕੀ ਇਸ ਤਰ੍ਹਾਂ ਦੀ ਕੈਂਡੀਡੇਟ ਇੱਦਾਂ ਦਿੱਤੇ ਗਏ ਆ, ਹੋਰ ਵੀ ਤਾਂ ਕਈ ਥਾਵਾਂ ਦੇ ਉੱਤੇ ਆ।
ਹੂੰ ਦੇ ਹੈ ਨਾ। ਹਾਂ, ਹੂੰ ਹੂੰ
ਅਤੇ ਇਸ ਕਰਕੇ ਇਹ ਸੀਟ ਦਾ ਤਾਂ ਇਹ ਆ ਕਿ ਧਰਮਵੀਰ ਗਾਂਧੀ ਦਾ ਹੱਥ ਉੱਪਰ ਆ।
ਠੀਕ।
ਜੇ ਅਸੀਂ ਹੋਰ ਵੀ ਗੱਲ ਕਰੀਏ ਕਿ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਆਏ, ਪ੍ਰਿਯੰਕਾ ਗਾਂਧੀ ਪਟਿਆਲੇ ਗਈ ਅਤੇ ਫਤਿਹਗੜ੍ਹ ਸਾਹਿਬ ਗਈ, ਰਾਹੁਲ ਗਾਂਧੀ ਪਟਿਆਲੇ ਗਏ, ਅੰਮ੍ਰਿਤਸਰ ਗਏ, ਲੁਧਿਆਣੇ ਗਏ ਅਤੇ ਅਨੰਦਪੁਰ ਸਾਹਿਬ ਗਏ।
ਹੂੰ ਹੂੰ ਹੂੰ
ਮਤਲਬ ਇੱਦਾਂ ਲੱਗਦਾ ਕਿ ਚੋਇਸ ਕੀਤੀ ਗਈ ਸੀ ਕਿ ਇੰਨਾ ਇੰਨਾ ਸੀਟਾਂ 'ਤੇ ਅਸੀਂ ਅਤੇ ਇੰਨਾ 'ਤੇ ਤੁਸੀਂ।
ਇਹ ਜਾਣਾ
ਇੱਦਾਂ ਲੱਗਦਾ ਵੀ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿੱਚ ਵੀ ਅੰਦਰ ਸਮਝ ਸੀ ਬਈ ਤੁਸੀਂ ਇਹਨਾਂ ਸੀਟਾਂ ਦੇ ਉੱਤੇ ਸਾਡੇ ਲੀਡਰ ਆਉਣਗੇ ਅਤੇ ਇਸ ਤਰ੍ਹਾਂ ਦਾ।
ਤੇ ਕੋਈ ਸੀ। ਹੂੰ ਹੂੰ
ਲੁਧਿਆਣੇ ਆ ਜੀ ਰਵਨੀਤ ਸਿੰਘ ਬਿੱਟੂ ਜਿਹੜਾ ਬੇਅੰਤ ਸਿੰਘ ਦਾ ਪੋਤਾ, ਉਹ ਭਾਜਪਾ ਦਾ ਕੈਂਡੀਡੇਟ ਆ, ਕਾਂਗਰਸ ਚੋਂ ਛਾਲ ਮਾਰ ਕੇ ਗਿਆ।
ਬੇਅੰਤ ਸਿੰਘ ਦਾ ਪੋਤਾ। ਹੂੰ ਹੂੰ
ਕਾਂਗਰਸ ਵੱਲੋਂ ਰਾਜਾ ਵੜਿੰਗ,
ਹੂੰ
ਆਮ ਆਦਮੀ ਪਾਰਟੀ ਦਾ ਵੀ ਕੈਂਡੀਡੇਟ ਕੋਈ ਅਸ਼ੋਕ ਪ੍ਰੈਸ਼ਰ ਆ, ਮੈਂ ਨਹੀਂ ਜਾਣਦਾ ਨਾ ਪੋਲੀਟੀਕਲੀ ਉਹਦੇ ਕੋਈ ਬਹੁਤ ਚਰਚੇ ਹੋਏ ਆ।
ਹੂੰ ਹੂੰ
ਅਕਾਲੀ ਦਲ ਨੇ ਰਣਜੀਤ ਸਿੰਘ ਢਿੱਲੋਂ ਖੜ੍ਹਾ ਕੀਤਾ, ਇਹ ਵੀ ਪਤਾ ਨਹੀਂ ਕਿਹਦਾ ਮੁੰਡਾ, ਸ਼ਰਨਜੀਤ ਢਿੱਲੋਂ ਦਾ ਕੀ ਆ ਇਹਨੇ।
ਹੂੰ ਠੀਕ, ਚਲੋ।
ਮਤਲਬ ਉੱਥੇ ਰਾਜਾ ਵੜਿੰਗ ਮਜ਼ਬੂਤ ਆ, ਇਸ ਕਰਕੇ ਕਿ ਰਵਨੀਤ ਸਿੰਘ ਬਿੱਟੂ ਉਹ ਮਤਲਬ ਗੱਲ ਇਹ ਆ ਕਿ ਉਹ ਗੱਲ ਨਹੀਂ ਬਣਦੀ ਜਿਹੜਾ ਉਹਨੇ ਸੋਚਿਆ ਸੀ ਕਿ ਬੜੀ ਵਧੀਆ ਮਤਲਬ ਮੋਦੀ ਦੀ ਚੜ੍ਹਤ ਹੋਣੀ ਆ, ਚਾਲੀ ਪਰਸੈਂਟ ਵੋਟ ਪ੍ਰਵਾਸੀ ਮਜ਼ਦੂਰਾਂ ਦੇ ਆ, ਉਹ ਮੈਨੂੰ ਪੈ ਜਾਣਗੇ।
ਹੂੰ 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 ਹਾਂਜੀ ਹਾਂਜੀ ਉੱਥੇ ਆਇਆ ਲੁਧਿਆਣੇ 'ਚ।
ਪਰ ਪ੍ਰਵਾਸੀ ਮਜ਼ਦੂਰਾਂ ਦੇ ਯੂਪੀ ਬਿਹਾਰ ਦੇ ਵਿੱਚ ਤਾਂ ਹਾਲ ਹੀ ਉਲਟ ਹੋਏ ਪਏ ਆ, ਉਹ ਤਾਂ ਦੂਜੇ ਪਾਸੇ ਹੋਏ ਫਿਰਦੇ ਆ ਸਾਰੇ।
ਹੂੰ ਹੋਇਆ ਪਿਆ
ਇਸ ਕਰਕੇ ਲੁਧਿਆਣੇ ਦੇ ਵਿੱਚ ਵੀ ਰਾਜਾ ਵੜਿੰਗ ਦੀ ਹਾਲਤ ਮਜ਼ਬੂਤ ਆ।
ਬਿਲਕੁਲ ਦਾ ਹੱਥ। ਔਰ ਉੱਥੋਂ ਵੀ ਜਿਹੜੀ ਸੀ ਪੀ ਆਈ ਨੇ ਡਟ ਕੇ ਉਹਦੀ ਹਮਾਇਤ ਦਾ ਐਲਾਨ ਕੀਤਾ, ਜਿਨ੍ਹਾਂ ਦਾ ਲੁਧਿਆਣੇ ਪ੍ਰਵਾਸੀ ਮਜ਼ਦੂਰਾਂ 'ਚ ਬਹੁਤ ਅਸਰ ਹੈਗਾ ਇਹ ਪਾਰਟੀ ਦਾ।
ਸੀ ਪੀ ਆਈ ਨੇ ਸੀ ਪੀ ਆਈ ਨੇ ਤਾਂ ਜਿਹੜੀਆਂ ਆਪਣੀਆਂ ਤਿੰਨ ਸੀਟਾਂ ਅੰਮ੍ਰਿਤਸਰ, ਖਡੂਰ ਸਾਹਿਬ ਅਤੇ ਫਰੀਦਕੋਟ ਛੱਡ ਕੇ ਬਾਕੀ ਸਾਰੀਆਂ ਸੀਟਾਂ 'ਤੇ ਹੀ, ਇੱਕ ਆ ਜਲੰਧਰ ਛੱਡ ਕੇ ਬਾਕੀ ਨੌਂ ਸੀਟਾਂ ਦੇ ਉੱਤੇ ਕਾਂਗਰਸ ਦੀ ਹਮਾਇਤ ਦਾ ਐਲਾਨ।
ਹੂੰ ਸਾਰਿਆਂ ਦੇ ਕੀਤਾ। ਹੂੰ ਹੂੰ ਹੂੰ
ਅੱਗੇ ਆ ਗਏ ਜੀ ਅਨੰਦਪੁਰ ਸਾਹਿਬ, ਕਾਂਗਰਸ ਨੇ ਵਿਜੇਂਦਰ ਸਿੰਗਲਾ ਨੂੰ ਖੜ੍ਹਾ ਕੀਤਾ। ਆਪ ਵੱਲੋਂ ਜਿਹੜਾ ਇਹਨਾਂ ਦਾ ਬੁਲਾਰਾ ਮੇਨ ਮਲਵਿੰਦਰ ਸਿੰਘ ਕੰਗ
ਹੂੰ ਹੂੰ
ਉਹ ਖੜ੍ਹੇ ਆ। ਅਕਾਲੀ ਦਲ ਵੱਲੋਂ ਪ੍ਰੇਮ ਸਿੰਘ ਚੰਦੂ ਮਾਜਰਾ, ਭਾਜਪਾ ਨੇ ਸੁਭਾਸ਼ ਸ਼ਰਮਾ ਖੜ੍ਹਾ ਕੀਤਾ।
ਹਾਜ਼ਰਾ।
ਉਹਦਾ ਕੋਈ ਮਤਲਬ ਨਹੀਂ ਕਿਉਂਕਿ ਉਹ ਸੀਟ ਪੇਂਡੂ ਸੀਟ ਆ, ਉਹ ਸ਼ਹਿਰੀ ਸੀਟ ਨਹੀਂ ਗਈ।
ਹੂੰ ਹੂੰ
ਇਸ ਕਰਕੇ ਮੇਨ ਲੜਾਈ ਤਾਂ ਕਾਂਗਰਸ ਤੇ ਆਪ ਵਿੱਚ ਹੋਣੀ ਆ, ਕਿਉਂਕਿ ਪ੍ਰੇਮ ਸਿੰਘ ਚੰਦਰੂ ਚੰਦੂ ਮਾਜਰਾ ਵੀ ਉੱਥੋਂ ਜਿੱਤਦਾ ਰਿਹਾ, ਜਿੱਤਿਆ, ਇੱਕ ਵਾਰੀ ਜਿੱਤਿਆ, ਇਸ ਕਰਕੇ ਪੋਜੀਸ਼ਨ ਉਹਦੀ ਵੀ
ਇੱਕ ਵਾਰੀ ਜਿੱਤਿਆ ਮੇਰੇ ਖਿਆਲ। ਹੂੰ ਬਹੁਤੀ ਠੀਕ ਨਹੀਂ ਹਾਲਤ।
ਮਤਲਬ ਇਹ ਹੋਏਗੀ ਕਿ ਉਹ ਲੜਾਈ ਦੇ ਵਿੱਚ ਜ਼ਰੂਰ। ਅੱਗੇ ਆ ਜੀ ਦੁਆਬੇ ਦੀਆਂ ਦੋ ਸੀਟਾਂ।
ਹੂੰ ਹੂੰ
ਜਲੰਧਰ ਦੇ ਵਿੱਚ ਕਾਂਗਰਸ ਸਾਰੇ ਹੀ ਸਮਝ ਲਓ ਕਾਂਗਰਸ ਹੀ ਆ,
ਹਾਂ
ਟੀਨੂ ਛੱਡ ਕੇ। ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਕਾਂਗਰਸ ਦੇ ਉਮੀਦਵਾਰ ਆ। ਭਾਜਪਾ ਵੱਲੋਂ ਹੈਗੇ ਸੁਸ਼ੀਲ ਕੁਮਾਰ ਰਿੰਕੂ, ਜਿਹੜਾ ਪਹਿਲਾਂ ਕਾਂਗਰਸ ਸੀ, ਫਿਰ ਆਮ ਆਦਮੀ ਪਾਰਟੀ ਦਾ ਐਮ ਐਮ ਪੀ ਬਣ ਗਿਆ, ਫਿਰ ਆਮ ਆਦਮੀ ਪਾਰਟੀ ਨੇ ਟਿਕਟ ਵੀ ਦੇਤੀ ਉਹਨੂੰ, ਉਹ ਟਿਕਟ ਛੱਡ ਕੇ ਭਾਜਪਾ ਚਲੇ।
ਠੀਕ ਹੂੰ ਹੂੰ ਹੂੰ
ਇਸੇ ਤਰ੍ਹਾਂ ਪਵਨ ਕੁਮਾਰ ਟੀਨੂ ਅੱਜ ਉਹ ਅਕਾਲੀ ਦਲ ਛੱਡ ਕੇ ਆਪ ਦਾ ਕੈਂਡੀਡੇਟ ਬਣ ਗਿਆ।
ਇਹ ਗੱਲ ਛੱਡ ਗਏ। ਹੂੰ ਹੂੰ ਕੇਪੀ
ਮਹਿੰਦਰ ਸਿੰਘ ਕੇਪੀ ਪੁਰਾਣਾ ਕਾਂਗਰਸੀ, ਉਹ ਅਕਾਲੀ ਬਣ ਗਿਆ।
ਅਕਾਲੀ ਬਣ ਗਿਆ।
ਇੱਕ ਬਸਪਾ ਵੱਲੋਂ ਐਡਵੋਕੇਟ ਬਲਵਿੰਦਰ ਸਿੰਘ ਆ, ਕਾਫੀ ਉਹਦੇ ਚਰਚੇ ਹੈਗੇ ਆ।
ਨਹੀਂ, ਉਹਨੇ ਪਿਛਲੀ ਵਾਰੀ ਕਾਫੀ ਵੋਟਾਂ ਲਈਆਂ ਸਨ
ਉਹ ਅਕਾਲੀ ਦਲ ਨਾਲ ਸਮਝੌਤਾ ਸੀ ਉਸ ਵੇਲੇ, ਬਸਪਾ ਤੇ ਉਹਨਾਂ ਦਾ ਸਮਝੌਤਾ ਸੀ।
ਉਦੋਂ। ਇਹ ਕਰ
ਇਸ ਵੇਲੇ ਮੈਂ ਕਿਸੇ ਪਿੰਡ 'ਚ ਦੇ ਬੰਦੇ ਨਾਲ ਗੱਲ ਕਰ ਰਿਹਾ ਸੀ ਬਈ ਤੁਹਾਡੇ ਬਸਪਾ ਵਾਲਾ ਕੀ, ਉਹ ਉਹ ਆਂਦਾ ਜੀ ਸਾਡੇ ਬਸਪਾ ਵਾਲੇ ਜਿਹੜੇ ਆ, ਉਹ ਆਂਦੇ ਐਤਕੀ ਤਾਂ ਮੋਦੀ ਨੂੰ ਹਰਾਉਣਾ, ਜਿਹੜਾ ਮੋਦੀ ਨੂੰ ਹਰਾਉਂਦਾ ਉਹਨੂੰ ਵੋਟ ਪਾ, ਵੋਟ ਗਾਂਹ ਫੇਰ ਪਾ ਦਿਆ ਕਰਾਂਗੇ ਬਸਪਾ ਨੂੰ। ਇਸ ਤਰ੍ਹਾਂ ਦੀ ਹਾਲਤ ਇੱਥੇ ਸੌਖਿਆ ਸੀਟ ਕੱਢ ਲਊਗਾ ਚਰਨਜੀਤ ਚੰਨੀ, ਇਹ ਆਮ ਆਵਾਜ਼ ਆ ਲੋਕਾਂ ਦੀ।
ਠੀਕ ਠੀਕ।
ਅੱਗੇ ਅੱਗੇ ਆ ਜੀ ਹੁਸ਼ਿਆਰਪੁਰ।
ਹੁਸ਼ਿਆਰਪੁਰ।
ਹੁਸ਼ਿਆਰਪੁਰ ਦੇ ਵਿੱਚ ਚੱਬੇਵਾਲ, ਰਾਜਕੁਮਾਰ ਚੱਬੇਵਾਲ, ਇਹ ਹੁੰਦਾ ਕਾਂਗਰਸ ਦਾ ਲੀਡਰ ਸੀ, ਉਹ ਆਮ ਆਦਮੀ ਪਾਰਟੀ ਚਲੇ ਗਿਆ, ਉਹਨਾਂ ਨੇ ਟਿਕਟ ਦਿੱਤੀ ਆ। ਭਾਜਪਾ ਵੱਲੋਂ ਜਿਹੜਾ ਪੁਰਾਣਾ ਸੰਸਦ ਮੈਂਬਰ ਸੋਮ ਪ੍ਰਕਾਸ਼ ਸੀ, ਉਹਦੀ ਘਰ ਵਾਲੀ ਨੇ ਟਿਕਟ ਦਿੱਤੀ ਆ।
ਹੂੰ
ਅਕਾਲੀ ਦਲ ਨੇ ਸੋਹਣ ਸਿੰਘ ਠੰਡਲ ਨੂੰ, ਮੰਤਰੀ ਵੀ ਹੁੰਦਾ ਸੀ, ਉਹਨੂੰ ਟਿਕਟ ਦਿੱਤੀ ਆ।
ਤੁਹਾਨੂੰ ਦਿੱਤੀ। ਹੂੰ
ਕਾਂਗਰਸ ਨੇ ਜਾਮਨੀ ਗੋਮਰ ਨੂੰ ਟਿਕਟ ਦਿੱਤੀ ਆ। ਇੱਥੇ ਮੁੱਖ ਲੜਾਈ ਜੋ ਲੱਗਦੀ ਆ ਉਹ ਆਮ ਆਦਮੀ ਪਾਰਟੀ ਤੇ ਰਾਜਕੁਮਾਰ ਚੱਬੇਵਾਲ ਦੇ ਵਿੱਚ ਤੇ ਅਨੀਤਾ ਸੋਮ ਪ੍ਰਕਾਸ਼ ਵਿੱਚ।
ਹੂੰ ਚੱਬੇਵਾਲ ਦੇ ਵਿੱਚ।
ਇਸ ਇੱਕੋ ਇੱਕ ਸੀਟ ਤੇ ਭਾਜਪਾ ਜਿਹੜੀ ਆ ਕਿਹਾ ਜਾ ਸਕਦਾ ਵਾ ਉਹ ਮੁਕਾਬਲੇ ਦੇ ਵਿੱਚ ਆ, ਉੱਪਰਲੇ ਦੋ ਦੇ ਮੁਕਾਬਲੇ 'ਚ ਆ।
ਹੂੰ ਹੂੰ ਹੂੰ
ਇਹ ਪਤਾ ਨਹੀਂ ਕਿਸ ਹਿਸਾਬ ਨਾਲ ਜਾਮਨੀ ਗੋਮਰ ਐਡੀ ਮਜ਼ਬੂਤ ਕੈਂਡੀਡੇਟ ਨਹੀਂ ਕਹੀ ਜਾ ਸਕਦੀ, ਉਹਨਾਂ ਨੂੰ ਟਿਕਟ ਦਿੱਤੀ ਆ ਕਾਂਗਰਸ ਨੇ, ਕਿਸ ਹਿਸਾਬ ਨਾਲ।
ਠੀਕ।
ਅੱਗੇ ਆ ਗਏ ਜੀ ਮਾਝੇ, ਮਾਝੇ ਦੀਆਂ ਦੋ ਤਿੰਨ ਸੀਟਾਂ।
ਗ ਗੁਰਦਾਸ ਦੋ। ਹੂੰ
ਗੁਰਦਾਸਪੁਰ ਦੇ ਵਿੱਚੋਂ ਭਾਜਪਾ ਭਾਜਪਾ ਕੋਲੇ ਸੀ ਪਹਿਲਾਂ ਸੀਟ ਇਹ, ਸਨੀ ਦਿਓਲ ਸੀ।
ਹੂੰ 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 ਹੂੰ
ਦਿਨੇਸ਼ ਬੱਬੂ ਨੂੰ ਟਿਕਟ ਦਿੱਤੀ ਆ, ਜਿਹੜਾ ਸੁਜਾਨਪੁਰ ਤੋਂ ਐਮ ਐਲ ਏ ਵੀ ਬਣਿਆ ਸੀ, ਸਾਬਕਾ ਵਿਧਾਇਕ ਆ।
ਠੀਕ।
ਕਾਂਗਰਸ ਨੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਟਿਕਟ ਦਿੱਤੀ ਆ।
ਹੂੰ ਹੂੰ
ਅਕਾਲੀ ਦਲ ਨੇ ਡਾਕਟਰ ਦਲਜੀਤ ਸਿੰਘ ਚੀਮਾ, ਆਪ ਨੇ ਸ਼ੇਰ ਸਿੰਘ ਸ਼ੈਰੀ ਕਲਸੀ।
ਹੂੰ
ਹੁਣ ਮੁੱਖ ਮੁਕਾਬਲਾ ਤਾਂ ਭਾਜਪਾ ਦਾ ਤੇ ਸੁਖਜਿੰਦਰ ਸਿੰਘ ਰੰਧਾਵਾ ਦਾ ਹੋਣਾ, ਜਿਹਦੇ 'ਚ ਸੁਖਜ ਰੰਧਾਵਾ ਦਾ ਹੱਥ ਉੱਪਰ ਆ, ਕੋਈ ਮਜ਼ਬੂਤ ਕੈਂਡੀਡੇਟ ਆ ਕਾਂਗਰਸ ਦਾ।
ਇਹ ਰੰਧਾਵੇ ਦਾ ਉੱਤੇ ਉੱਥੇ। ਹੂੰ ਠੀਕ।
ਅਕਾਲੀ ਦਲ ਨੇ ਸਮਝ ਨਹੀਂ ਆਉਂਦੀ ਵੀ ਡਾਕਟਰ ਦਲਜੀਤ ਸਿੰਘ ਚੀਮਾ ਅਨੰਦਪੁਰ ਸਾਹਿਬ ਦੀ ਟਿਕਟ ਮੰਗਦਾ ਸੀਗਾ, ਉਹਨੂੰ ਵਿਚਾਰੇ ਨੂੰ ਲਿਆ ਕੇ ਇੱਥੇ ਵਸਾਤਾ, ਉਹ ਕਹਿੰਦਾ ਵੀ ਰਿਹਾ।
ਇਹ ਗੁਰਦਾਸਪੁਰ
ਤੇ ਆਪ ਨੇ ਸ਼ੇਰ ਸਿੰਘ ਸ਼ੈਰੀ ਕਲਸੀ। ਹੁਣ ਜਾਤ ਪਾਤ ਆਪਾਂ ਤਾਂ ਮੰਨਦੇ ਨਹੀਂਗੇ, ਪਰ ਗੱਲ ਇਹ ਆ ਕਿ ਰਾਮਗੜੀਆ ਬਰਾਦਰੀ ਦਾ ਜਿਹੜਾ ਕੈਂਡੀਡੇਟ ਆ ਉਹ ਤਾਂ ਜੱਟਾਂ ਦੀ ਬਹੁਤ ਮਝੈਲਾਂ ਦੀ ਸੀਟ ਆ, ਉਹਦੇ 'ਚ ਕਿੰਨਾ ਕੁ ਅਸਰ ਪਾਉਂਦਾ ਇਹ ਨਹੀਂ ਕਹਿ ਸਕਦੇ, ਪਰ ਗੱਲ ਇਹ ਆ ਕਿ ਉੱਥੇ ਸੁਖਜਿੰਦਰ ਸਿੰਘ ਰੰਧਾਵਾ।
ਦਾ ਹੱਥ ਉੱਤੇ ਹੈਗਾ।
ਹਾਂ, ਅੱਗੇ ਆਈ ਅੰਮ੍ਰਿਤਸਰ।
ਅੰਮ੍ਰਿਤਸਰ।
ਅੰਮ੍ਰਿਤਸਰ ਦੇ ਵਿੱਚ ਕਾਂਗਰਸ ਨੇ ਆਪਣੇ ਪੁਰਾਣੇ ਸਾਂਸਦ ਗੁਰਜੀਤ ਸਿੰਘ ਔਜਲਾ ਨੂੰ ਖੜ੍ਹਾ ਕੀਤਾ, ਭਾਜਪਾ ਨੇ ਤਰਨਜੀਤ ਸਿੰਘ ਸੰਧੂ ਨੂੰ ਖੜ੍ਹਾ ਕੀਤਾ,
ਠੀਕ। ਹੂੰ
ਅਕਾਲੀ ਦਲ ਨੇ ਅਨਿਲ ਜੋਸ਼ੀ ਨੂੰ
ਹੂੰ
ਤੇ ਆਪ ਨੇ ਕੁਲਦੀਪ ਸਿੰਘ ਧਾਲੀਵਾਲ ਨੂੰ, ਜਿਹੜਾ ਮਿਨਿਸਟਰ ਹੁੰਦਾ ਸੀ।
ਮਿਨਿਸਟਰ ਹਾਂ ਪੰਜਾਬ।
ਹੁਣ ਇੱਥੇ ਗੁਰਜੀਤ ਸਿੰਘ ਔਜਲੇ 'ਤੇ ਕੋਈ ਲੋਕਾਂ ਦੀ ਸ਼ਿਕਾਇਤ ਨਹੀਂ, ਉਹਦੇ 'ਤੇ ਕੋਈ ਇਲਜ਼ਾਮ ਨਹੀਂ, ਸਾਫ ਸੁਥਰੇ ਅਕਸ ਵਾਲਾ ਆਦਮੀ ਆ। ਅਕਾਲੀ ਦਲ ਨੇ ਅਨਿਲ ਜੋਸ਼ੀ ਨੂੰ ਟਿਕਟ ਦਿੱਤਾ, ਇਹਦੇ ਵਿੱਚ ਵੀ ਕੋਈ ਭੇਤ ਲੱਗਦਾ, ਕਿਉਂਕਿ ਅਨਿਲ ਜੋਸ਼ੀ ਨੇ ਤਾਂ ਭਾਜਪਾ ਦੀ ਟਿਕਟ ਤੋਂ ਵੋਟ ਤੋੜਨੀ ਆ।
ਮੈਨੂੰ ਲੱਗਦਾ ਵੀ ਅੰਮ੍ਰਿਤਸਰ। ਹੂੰ ਹੂੰ
ਇਹ ਤਾਂ ਗੁਰਜੀਤ ਸਿੰਘ ਔਜਲਾ ਦੀ ਸਿੱਧੇ ਤੌਰ 'ਤੇ ਮਤਲਬ ਹੋਣੀ, ਪੂਰੀ ਮਦਦ ਹੋਣੀ ਆ।
ਹੂੰ ਹੂੰ
ਇਸ ਲਈ ਇਹ ਸੀਟ ਦੇ ਅਗਾਂਹ ਕੀ ਹੁੰਦਾ ਕੀ ਨਹੀਂ ਹੁੰਦਾ, ਹਾਲ ਦੀ ਘੜੀ ਮਤਲਬ ਉਹ ਸੀਟ ਦੇ ਉੱਤੇ ਔਜਲਾ ਮਜ਼ਬੂਤ ਆ।
ਔਜਲਾ ਦਾ ਹੱਥ।
ਅੱਗੇ ਆ ਗਿਆ ਜੀ ਖਡੂਰ ਸਾਹਿਬ।
ਹੂੰ
ਇਹ ਤੀਜੀ ਸੀਟ ਆ ਸੰਗਰੂਰ ਫਰੀਦਕੋਟ ਤੋਂ ਬਾਅਦ, ਜਿੱਥੇ ਗਰਮ ਦਲੀਆਂ ਵੱਲੋਂ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਖੜ੍ਹਾ ਕੀਤਾ ਗਿਆ, ਜਿਹੜਾ ਅਸਾਮ ਗੁਹਾਟੀ ਦੀ ਜੇਲ੍ਹ ਵਿੱਚ ਬੰਦ ਆ।
ਹੂੰ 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 ਹੂੰ
ਹੁਣ ਇੱਥੇ ਕਾਂਗਰਸ ਨੇ ਇੰਦਰਜੀਤ ਸਿੰਘ ਜੀਰਾ, ਜਿਹੜਾ ਮਿਨਿਸਟਰ ਹੁੰਦਾ ਸੀ, ਉਹਦੇ ਬੇਟੇ ਕੁਲਬੀਰ ਜੀਰਾ ਨੂੰ ਖੜ੍ਹਾ ਕੀਤਾ। ਭਾਜਪਾ ਨੇ ਮਨਜੀਤ ਸਿੰਘ ਮੰਨਾ, ਵਿਧਾਇਕ ਹੁੰਦਾ ਸੀ ਅਕਾਲੀ ਦਲ ਦਾ, ਦੋ ਵਾਰੀ ਰਿਹਾ, ਉਹਨੂੰ ਖੜ੍ਹਾ ਕੀਤਾ। ਅਤੇ ਆਮ ਆਦਮੀ ਪਾਰਟੀ ਨੇ ਦਲਜੀਤ ਸਿੰਘ ਲਾਲਜੀਤ ਸਿੰਘ ਭੁੱਲਰ ਨੂੰ ਖੜ੍ਹਾ ਕੀਤਾ। ਹੁਣ ਇੱਥੇ ਵੀ ਗੱਲ ਇਹ ਆ ਕਿ ਲੜਾਈ ਜਿਹੜੀ ਆ ਨਾ,
ਹੂੰ
ਉਹ ਅੰਮ੍ਰਿਤਪਾਲ ਸਿੰਘ, ਕਾਂਗਰਸ
ਹੂੰ
ਅਤੇ ਆਮ ਆਦਮੀ ਪਾਰਟੀ ਵਿਚਕਾਰ ਬਣੀ ਆ,
ਹਜੇ ਵਲਟੋਹੇ ਦਾ ਨਾਂ ਨਹੀਂ ਲੱਗਦਾ।
ਲਾਲਜੀਤ ਸਿੰਘ ਭੁੱਲਰ। ਹੁਣ ਜੇ ਦੋ ਕਰ ਲਈਏ ਕਿ ਦੋ ਉੱਪਰਲੇ, ਤਾਂ ਲੱਗਦਾ ਹੁਣ ਜੋ ਇਕੱਠ ਵੱਠ ਹੋ ਰਿਹਾ ਉਹ ਆ ਕੇ ਕੁਲਵੀਰ ਸਿੰਘ ਜੀਰਾ ਅਤੇ ਅੰਮ੍ਰਿਤਪਾਲ ਸਿੰਘ, ਇਹਨਾਂ 'ਚ ਟੱਕਰ ਆ। ਇੱਥੇ ਵੀ ਸੀ ਪੀ ਆਈ ਵੱਲੋਂ ਕੈਂਡੀਡੇਟ ਗੁਰਦਿਆਲ ਸਿੰਘ ਖੜ੍ਹੇ ਆ।
ਸੀਪੀਆਈ ਵੱਲੋਂ ਲੜੀ ਜਾ ਰਿਹਾ। ਹੂੰ
ਇਸ ਤਰ੍ਹਾਂ ਦੀ ਪੋਜੀਸ਼ਨ ਆ। ਅਤੇ ਹੁਣ ਇਹਦੇ ਵਿੱਚ ਹੁਣ ਅੱਗੇ ਦੇਖੋ ਕਿ ਕਿੰਨਾ ਕੁ ਇੱਕ ਦੂਜੇ ਨੂੰ ਵੋਟਾਂ ਪਵਾ ਕੇ ਕਿਹੜੀ ਸੀਟ ਕੌਣ ਕੱਢਦਾ, ਕੌਣ ਨਹੀਂ ਕੱਢਦਾ। ਪਰ ਇੱਕ ਸਮਝ ਬਣੀ ਹੋਈ ਆ ਆਮ ਆਦਮੀ ਪਾਰਟੀ, ਕਾਂਗਰਸ ਅਤੇ ਅਕਾਲੀ ਦਲ ਦੀ ਕਿ ਕਿਸੇ ਵੀ ਹਾਲਤ ਵਿੱਚ ਭਾਰਤੀ ਜਨਤਾ ਪਾਰਟੀ ਤੀਜੇ ਨੰਬਰ 'ਤੇ ਨਹੀਂ ਆਉਣੀ ਚਾਹੀਦੀ।
ਹੂੰ ਨਾ ਜਿੱਤੇ, ਬਿਲਕੁਲ।
ਜਿੱਤਣ ਦੀ ਤਾਂ ਵੱਖਰੀ ਗੱਲ ਆ, ਵੀ ਤੀਜੇ ਨੰਬਰ 'ਤੇ ਵੀ ਨਾ ਆਵੇ, ਚੌਥੇ 'ਤੇ ਜਾਵੇ।
ਹੂੰ
ਇਸ ਗੱਲ 'ਤੇ ਪੂਰਾ ਮਤਲਬ ਗਿਣਤੀਆਂ ਮਿਣਤੀਆਂ ਲੱਗਦਾ ਰਹੀ ਰਹੀਆਂ। ਪਰ ਸਿੱਧੀ ਗੱਲ ਆ ਕਿ ਇਸ ਪੰਜਾਬ ਦੀ ਜਿਹੜੀ ਇਲੈਕਸ਼ਨ ਹੋਣੀ ਆ, ਜਿੰਨੀਆਂ ਸੀਟਾਂ 'ਤੇ ਵੀ ਹੋਣੀ ਆ, ਉਹਦੇ ਵਿੱਚ ਇੰਡੀਆ ਗਠਬੰਧਨ ਨੂੰ ਮਜ਼ਬੂਤੀ ਮਿਲਣੀ ਆ ਜਿੰਨੀਆਂ ਵੀ ਸੀਟਾਂ। ਅਗਲੀ ਗੱਲ ਮੈਂ ਨਾਲ ਹੀ ਕਰ ਦਿਆਂ
ਹੂੰ ਹੂੰ
ਕਿ ਚੰਡੀਗੜ੍ਹ ਦੀ ਸੀਟ
ਹੂੰ
ਕਾਂਗਰਸ ਲੜ ਰਹੀ ਆ, ਆਮ ਆਦਮੀ ਪਾਰਟੀ ਹਮਾਇਤ ਕਰ ਰਹੀ ਆ।
ਹੂੰ ਹੂੰ
ਇਹ ਚੰਗੀ ਗੱਲ ਆ ਕਿ ਪਿਛਲੇ ਦਿਨੀ ਕੇਜਰੀਵਾਲ ਆਪ ਆ ਕੇ ਚੰਡੀਗੜ੍ਹ ਦੇ ਵਿੱਚ ਮਨੀਸ਼ ਤਿਵਾੜੀ ਦੇ ਹੱਕ ਵਿੱਚ ਬੋਲ ਕੇ ਗਿਆ, ਕਿਉਂਕਿ ਸਖਤ ਟੱਕਰ ਆ ਉੱਥੇ।
ਹੂੰ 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 ਹੂੰ
ਉੱਥੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਉਹ ਰਾਮ ਜੀ ਦਾਸ ਟੰਡਨ ਦਾ ਮੁੰਡਾ ਖੜਾ, ਉਹਦੀ ਵੀ ਆਪਣੀ ਮਜ਼ਬੂਤ ਸਥਿਤੀ ਆ।
ਹੂੰ ਹੂੰ ਠੀਕ
ਇਸ ਲਈ ਚੰਡੀਗੜ੍ਹ ਦੇ ਵਿੱਚ ਵੀ ਬਹੁਤ ਸਖਤ ਫਸਵਾਂ ਟੱਕਰ ਆ।
ਠੀਕ। ਸੋ ਇਹ ਸੀ ਪੰਜਾਬ ਦੀ ਜਿਹੜੀ ਸਥਿਤੀ, ਅਸਲ ਮੋਟੀ ਮੋਟੀ ਗੱਲ ਕੀਤੀ। ਸ ਪਹਿਲੀ ਨੂੰ ਜਦੋਂ ਵੋਟਾਂ ਪੈਣ ਦਾ ਪ੍ਰੋਸੈਸ ਪੰਜ ਵਜੇ ਸਮਾਪਤ ਹੋ ਜਾਏਗਾ ਅਤੇ ਅੱਠ ਵਜੇ ਤੜਾ ਤੜ ਸਾਰੇ ਚੈਨਲ ਐਗਜ਼ਿਟ ਪੋਲ ਦੇ ਅੰਕੜੇ ਦੇਣਗੇ ਅਤੇ ਉਹਨਾਂ ਵਿੱਚ ਕਿੰਨੀ ਕੁ ਸੱਚਾਈ ਹੋਏਗੀ ਜਾਂ ਕਿੰਨੇ ਕੁ ਹਕੀਕਤ ਦੇ ਨੇੜੇ ਹੋਣਗੇ, ਇਹ ਗੱਲ ਚਾਰ ਨੂੰ ਸਪਸ਼ਟ ਹੋ ਜਾਏਗੀ। ਸੋ ਇਹ ਜਿਹੜਾ ਚੋਣਾਂ ਦਾ ਇਹ ਦੌਰ ਹੈ, ਇਹ ਪਰਸੋਂ ਵੋਟਾਂ ਪੈਣ ਦਾ ਖਤਮ ਹੋ ਜਾਏਗਾ ਅਤੇ ਗਿਣਤੀ ਦੇ ਨਾਲ ਇਹ ਚਾਰ ਨੂੰ ਸਮਾਪਤ ਹੋ ਜਾਏਗਾ।
ਨਵੀਂ ਸਰਕਾਰ ਚੁਣੀ ਜਾਏਗੀ, ਤਬਦੀਲੀ ਆਏਗੀ। ਇਸ ਆਸ ਨਾਲ ਅਸੀਂ ਉਹਨਾਂ ਚੋਣ ਨਤੀਜਿਆਂ ਤੋਂ ਬਾਅਦ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਚੰਦ ਜੀ, ਤੁਹਾਡਾ ਵੀ ਬਹੁਤ ਬਹੁਤ।